ਦੌਰ ਦੇ ਵਿੱਚ ਇਸ ਦੇ ਵਿਰੁੱਧ ਸੰਘਰਸ਼ ਦੀ ਚਰਚਾ ਵਿੱਚ ਜੁੜੇ ਸਾਰੇ ਸਾਥੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਮੇਰਾ ਸਲਾਮ। ਮਾਣ ਹੈ ਸਾਨੂੰ ਆਪਣੀ ਵਿਰਾਸਤ ਤੇ ਤੇ ਸਿਰ ਝੁਕਦਾ ਹੈ ਭਗਤ ਪੂਰਨ ਜੀ ਅੱਗੇ, ਜਿਨ੍ਹਾਂ ਨੇ ਆਪਣੀ ਘਾਲਣਾ ਨਾਲ ਮਨੁੱਖਤਾ ਲਈ ਮਿਸਾਲ ਪੈਦਾ ਕੀਤੀ ਕਿ ਜਿਊਣ ਦਾ ਅਰਥ ਇਹ ਵੀ ਹੁੰਦਾ ਹੈ ਕਿ ਸਿਰਫ ਆਪਣੇ ਲਈ ਨਾ ਜੀਵਿਆ ਜਾਵੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਪਿੰਗਲਵਾੜਾ ਕਮੇਟੀ ਦਾ, ਭੈਣ ਜੀ ਡਾਕਟਰ ਇੰਦਰਜੀਤ ਕੌਰ ਦਾ, ਜਿਨ੍ਹਾਂ ਨੇ ਇੱਕ ਐਸਾ ਸਾਂਝਾ ਪਲੇਟਫਾਰਮ ਸਿਰਜਿਆ ਜਿੱਥੇ ਸਾਨੂੰ ਰਲ ਕੇ ਸਿਰ ਜੋੜ ਕੇ ਬਹਿਣ ਦਾ ਮੌਕਾ ਮਿਲ ਰਿਹਾ ਹੈ ਤੇ ਸਾਡੇ ਤੇ ਹੋ ਰਹੇ ਹੱਲਿਆਂ ਨੂੰ ਸਮਝਣ ਤੇ ਉਹਨਾਂ ਦਾ ਮੁਕਾਬਲਾ ਕਰਨ ਦਾ ਹੌਸਲਾ ਵੀ। ਇਹ ਮੰਚ ਮੇਰੀ ਪ੍ਰੇਰਣਾ ਦਾ ਸਰੋਤ ਹੈ ਤੇ ਇਹਦਾ ਜ਼ਰਰਾ ਜ਼ਰਰਾ ਮੇਰੀ ਅਕੀਦਤ ਦਾ ਸਰੋਤ। ਅੱਜ ਜਦੋਂ ਅਸੀਂ ਮਿਲ ਰਹੇ ਹਾਂ, ਇੱਥੇ ਜੁੜੇ ਹਾਂ, ਇੱਕ ਬਹੁਤ ਚੁਣੌਤੀ ਭਰਿਆ ਮਾਹੌਲ ਹੈ। ਇੱਕ ਤੌਖਲੇ ਵਿੱਚ, ਇੱਕ ਬੇਚੈਨੀ ਵਿੱਚ ਅਸੀਂ ਵਿਚਰ ਰਹੇ ਹਾਂ। ਖੁਸ਼ ਹੋਣ ਲਈ ਕੁਝ ਨਹੀਂ ਹੈ ਸਾਡੇ ਕੋਲ। ਸਾਡੇ ਆਲੇ ਦੁਆਲੇ ਦੀ ਹਰ ਚੀਜ਼ ਬਹੁਤ ਚਿੰਤਾਜਨਕ ਹੈ। ਅੱਜ ਜਿਹਦਾ ਜ਼ਿਕਰ ਪਹਿਲੇ ਵੀ ਹੋਇਆ, ਗਜ਼ਾ ਦੇ ਵਿੱਚ ਇੱਕ ਯੁੱਧ ਲੱਗਿਆ ਹੋਇਆ ਹੈ ਜਿੱਥੇ ਫਲਸਤੀਨ ਦੇ ਲੋਕ ਆਪਣੀ ਜ਼ਮੀਨ ਲਈ, ਆਪਣੇ ਹੱਕਾਂ ਲਈ ਲੜਦੇ ਹੋਏ ਕਤਲ ਹੋ ਰਹੇ ਹਨ, ਜਿੱਥੇ ਐਸਾ ਯੁੱਧ ਚੱਲ ਰਿਹਾ ਹੈ ਜਿੱਥੇ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਤੇ ਸਾਡੇ ਆਪਣੇ ਗੁਆਂਢ ਮਣੀਪੁਰ, ਜਦੋਂ ਅੱਜ ਅਸੀਂ ਇੱਥੇ ਮਿਲ ਰਹੇ ਹਾਂ, ਮਣੀਪੁਰ ਲਟ ਲਟ ਬਲ ਰਿਹਾ ਹੈ ਤੇ ਉਹਦੀ ਕਿਸੇ ਨੂੰ ਵੀ ਪਰਵਾਹ ਨਹੀਂ। ਸੁਧਾਰਾਂ ਵਜੋਂ ਪੇਸ਼ ਕੀਤੇ ਗਏ ਭਾਰਤ ਦੇ ਨਵੇਂ ਅਪਰਾਧਕ ਕਾਨੂੰਨ ਲਾਗੂ ਹੋ ਚੁੱਕੇ ਹਨ, ਜਿਸ ਨਾਲ ਲੋਕਤੰਤਰੀ ਹੱਕਾਂ, ਲੋਕ ਅੰਦੋਲਨਾਂ ਅਤੇ ਘੱਟ ਗਿਣਤੀ ਭਾਈਚਾਰਾ, ਖਾਸ ਕਰਕੇ ਮੁਸਲਮਾਨ, ਉਹਨਾਂ ਉੱਤੇ ਗੰਭੀਰ ਪ੍ਰਭਾਵ ਪੈਂਦਾ ਹੈ। ਨੀਟ ਅਤੇ ਐਨਟੀਏ ਦੇ ਘੁਟਾਲੇ ਨੇ ਹਜ਼ਾਰਾਂ ਵਿਦਿਆਰਥੀਆਂ ਦੇ ਭਵਿੱਖ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਦਿੱਲੀ ਦੇ ਵਿੱਚ ਪਰਸੋਂ ਹੀ ਚੌਥ ਇੱਕ ਅਨਿਯਮਿਤ ਇਮਾਰਤ ਦੀ ਬੇਸਮੈਂਟ ਲਾਇਬ੍ਰੇਰੀ ਵਿੱਚ ਪੜ੍ਹਦੇ ਸਮੇਂ ਤਿੰਨ ਵਿਦਿਆਰਥੀਆਂ ਦੀ ਡੁੱਬਣ ਨਾਲ ਮੌਤ ਹੋ ਜਾਂਦੀ ਹੈ। ਸੰਸਦ ਪਰਸੋਂ ਹੀ ਆਪਣੇ ਇੱਕ ਬਿਆਨ ਵਿੱਚ ਦੱਸਦੀ ਹੈ, ਭਾਰਤੀ ਸੰਸਦ, ਕਿ ਪਿਛਲੇ ਪੰਜ ਸਾਲਾਂ ਵਿੱਚ ਵਿਦੇਸ਼ਾਂ ਦੇ ਵਿੱਚ ਛੇ ਸੌ ਤੇਤੀ ਭਾਰਤੀ ਵਿਦਿਆਰਥੀਆਂ ਦੀ ਮੌਤ ਹੋਈ ਹੈ।
ਇਸ ਸਮੇਂ ਲਗਭਗ ਸਾਢੇ ਤੇਰਾਂ ਲੱਖ ਭਾਰਤੀ ਵਿਦਿਆਰਥੀ ਦੁਨੀਆ ਦੇ ਇੱਕ ਸੌ ਇੱਕ ਮੁਲਕਾਂ ਦੇ ਵਿੱਚ ਪੜ੍ਹਾਈ ਕਰਨ ਗਿਆ ਹੋਇਆ ਹੈ। ਅਸੀਂ ਜਾਣਦੇ ਹਾਂ ਕਿ ਉਹ ਕਿਹੋ ਜਿਹੀ ਪੜ੍ਹਾਈ ਕਰਨ ਗਏ ਨੇ ਔਰ ਉਹ ਕਿੰਨਾ ਹਾਲਾਤਾਂ ਵਿੱਚ ਸਾਡੇ ਵਿਦਿਆਰਥੀ ਗਏ ਨੇ। ਜੇ ਉਹ ਹਰ ਤੀਜੇ ਦਿਨ ਇੱਕ ਵਿਦਿਆਰਥੀ ਇਹਨਾਂ ਪਰਦੇਸਾਂ ਦੇ ਵਿੱਚ ਮਰ ਜਾਂਦਾ ਹੈ, ਤੇ ਅਸੀਂ ਜਾਣਦੇ ਹਾਂ ਕਿ ਉਹਨਾਂ ਦੇ ਮਾਪਿਆਂ ਤੇ ਕੀ ਵਿਚਰਦੀ ਹੈ। ਅਸੀਂ ਇਹ ਵੀ ਵੇਖਿਆ ਹੈ, ਅੱਜ ਹੀ ਰੋਜ਼ ਅਖਬਾਰਾਂ ਵਿੱਚ ਪੜ੍ਹ ਰਹੇ ਹਾਂ ਕਿ ਟਰੈਵਲ ਏਜੰਟਾਂ ਦੇ ਗੁੰਮਰਾਹ ਹੋ ਕੇ ਰੂਸ ਗਏ ਪੰਜਾਬ ਦੇ, ਹਰਿਆਣਾ ਦੇ ਜਾਂ ਦਿੱਲੀ ਦੇ ਨੌਜਵਾਨਾਂ ਨੂੰ ਉਹਨਾਂ ਦੀ ਇੱਛਾ ਦੇ ਵਿਰੁੱਧ ਜਾਂ ਇੱਛਾ ਦੇ ਨਾਲ ਵੀ ਜੰਗੀ ਖੇਤਰਾਂ ਵਿੱਚ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਰੂਸੀ ਜੰਗੀ ਮੋਰਚਿਆਂ ਦੇ ਵਿੱਚ ਨੌਜਵਾਨਾਂ ਦੀ ਮੌਤ ਦੀ ਖਬਰ ਜਦੋਂ ਸਾਨੂੰ ਆਉਂਦੀ ਹੈ ਤਾਂ ਦਿਲ ਦੁਖਦਾ ਹੈ। ਜਦੋਂ ਅਸੀਂ ਇਹ ਖਬਰਾਂ ਪੜ੍ਹਦੇ ਹਾਂ ਕਿ ਉਹਨਾਂ ਦੇ ਮਾਂ ਪਿਓ ਕਿਵੇਂ ਖੱਜਲ ਹੋ ਰਹੇ ਨੇ ਉਹਨਾਂ ਦੀਆਂ ਦੇਹਾਂ ਨੂੰ ਲੈਣ ਖਾਤਰ, ਕਿੱਥੇ ਕਿੱਥੇ ਡੀਐਨਏ ਭਰਦੇ ਫਿਰ ਰਹੇ ਨੇ ਆਪਣੇ ਉਹ ਆਪਣੇ ਬੱਚੇ ਜਿਹੜੇ ਉਹਨਾਂ ਨੇ ਬਾਹਰ ਭੇਜੇ ਸਨ ਕੁਝ ਕਮਾਈ ਕਰਨ ਲਈ, ਉਹਨਾਂ ਦੀਆਂ ਹੁਣ ਦੇਹਾਂ ਨੂੰ ਉਡੀਕਦੇ ਖੱਜਲ ਹੋ ਰਹੇ ਹਨ। ਅੱਜ ਸਾਡੇ ਮੁਲਕ ਦੇ ਵਿੱਚ ਅਸਹਿਮਤੀ, ਡਿਸੈਂਟ ਇੱਕ ਅਪਰਾਧ ਬਣ ਗਈ ਹੈ। ਪਹਿਲੇ ਰਾਸ਼ਟਰ ਵਿਰੋਧੀ ਕਹੀ ਜਾਣ ਜਾਣ ਜਾਣੀ ਜਾਂਦੀ ਸੀ, ਹੁਣ ਅੱਤ ਹੁਣ ਵਿਰੋਧ ਨੂੰ ਬੌਧਿਕ ਅੱਤਵਾਦ ਕਿਹਾ ਜਾ ਰਿਹਾ ਹੈ। ਹੁਣ ਡਿਸੈਂਟ ਦੇ ਬਾਰੇ ਸੋਚਣਾ ਵੀ, ਇੰਟੈਲੈਕਚੁਅਲ ਰਿਸੋਰਸਸ ਜਿਹੜੇ ਸਾਡੇ ਬੌਧਿਕ ਸਰੋਤ ਨੇ ਉਹਨਾਂ ਦਾ ਇਸਤੇਮਾਲ ਕਰਨਾ ਵੀ ਅੱਤਵਾਦ ਦੇ ਨਾਲ ਉਹਨੂੰ ਰਲਾਇਆ ਜਾ ਸਕਦਾ ਹੈ ਤੇ ਕਾਨੂੰਨ ਦੇ ਅਪਰਾਧ ਦੇ ਘੇਰੇ ਦੇ ਵਿੱਚ ਲਿਆਇਆ ਜਾ ਰਿਹਾ ਹੈ। ਸਾਡੇ ਸਾਹਮਣੇ ਮਿਸਾਲਾਂ ਨੇ, ਜਦੋਂ ਕੋਰਟ ਦੇ ਵਿੱਚ ਉਮਰ ਖਾਲਿਦ ਦੀ ਬੇਲ ਦੀ ਅਰਜ਼ੀ ਦੇ ਦੌਰਾਨ ਜੱਜ ਨੇ, ਜਿਹੜਾ ਬੇਲ ਦੀ ਅਰਜ਼ੀ ਸੁਣ ਰਿਹਾ ਸੀ, ਕਿਹਾ ਇਹ ਦਿਮਾਗ ਬੜੇ ਖਤਰਨਾਕ ਨੇ। ਅੱਜ ਦਿਮਾਗਾਂ ਦੇ ਉੱਤੇ ਵੀ ਪਹਿਰਾ ਲੱਗ ਰਿਹਾ ਹੈ। ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਸਾਨੂੰ ਇਹੋ ਜਾਪ ਰਿਹਾ ਹੈ ਇਸ ਮੁਲਕ ਦੇ ਵਿੱਚ ਰਹਿੰਦਿਆਂ ਹੋਇਆਂ ਕਿ ਅਸੀਂ ਇੱਕ ਨੀਵੇਂਪਣ ਦੀ ਇੱਕ ਹੋਰ ਹੱਦ ਪਾਰ ਕਰ ਲਈ ਹੈ। ਚਾਰ ਜੂਨ ਨੂੰ ਜਦੋਂ ਭਾਜਪਾ ਗੱਠਜੋੜ ਨੇ ਇੱਕ ਵਾਰੀ ਫੇਰ ਸੱਤਾ ਵਿੱਚ ਆ ਕੇ ਹਲਫ ਲਿਆ, ਚੋਣਾਂ ਦੇ ਨਤੀਜੇ ਐਲਾਨੇ ਜਾਣ ਦੇ ਫੌਰਨ ਬਾਅਦ ਅਗਰ ਖਬਰਾਂ ਵੇਖੀਏ ਤੇ ਘੱਟ ਤੋਂ ਘੱਟ ਨੌ ਘਟਨਾਵਾਂ ਮੌਬ ਲਿੰਚਿੰਗ ਦੀਆਂ, ਹਿੰਸਕ ਭੀੜ ਦੁਆਰਾ ਮੁਸਲਮਾਨਾਂ ਨੂੰ ਕੁੱਟ-ਕੁੱਟ ਕੇ ਮਾਰ ਦੇਣ ਦੀਆਂ ਹੋਈਆਂ ਨੇ ਪਿਛਲੇ ਇੱਕ ਮਹੀਨੇ ਦੇ ਅੰਦਰ। ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਉਹਦੇ ਬਾਅਦ ਲਖਨਊ ਤੇ ਮੱਧ ਪ੍ਰਦੇਸ਼ ਦੇ ਹੀ ਰਤਲਾਮ ਜ਼ਿਲ੍ਹੇ ਦੇ ਵਿੱਚ ਮੁਸਲਮਾਨਾਂ ਦੇ ਘਰ ਬੁਲਡੋਜ਼ਰਾਂ ਦੇ ਨਾਲ ਢਾਏ ਗਏ ਹਨ। ਇਹ ਸਭ ਚਾਰ ਜੂਨ ਤੋਂ ਬਾਅਦ ਹੋਇਆ ਹੈ। ਬਿਨਾਂ ਕਿਸੇ ਪਛਤਾਵੇ ਦੇ, ਬੇਰਹਿਮੀ ਨਾਲ ਤੇ ਬੇਸ਼ਰਮੀ ਨਾਲ ਲੋਕਾਂ ਨੂੰ ਸੜਕ ਤੇ ਸੁੱਟ ਦਿੱਤਾ ਜਾਂਦਾ ਹੈ ਤੇ ਇਸ ਨਾਲ ਕਿਸੇ ਨੂੰ ਦੁੱਖ ਨਹੀਂ ਹੁੰਦਾ।
ਅੱਜ ਮੈਂ ਜਦੋਂ ਇਹ ਸਾਰੀਆਂ ਚੀਜ਼ਾਂ ਗਿਣਾ ਰਹੀ ਹਾਂ ਤੇ ਹੋਰ ਵੀ ਬਹੁਤ ਕੁਝ ਗਿਣਾ ਸਕਦੀ ਹਾਂ, ਸਿਰਫ ਇਸ ਕਰਕੇ ਕਹਿ ਰਹੀ ਹਾਂ ਕਿ ਇਹਨਾਂ ਸਾਰੀਆਂ ਘਟਨਾਵਾਂ ਦਾ ਆਪਸ ਵਿੱਚ ਇੱਕ ਜੁੜਾਅ ਹੈ। ਅੱਜ ਸਾਡੇ ਸਾਹਮਣੇ ਇਹ ਸਵਾਲ ਹੈ ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਹੈ, ਜਦੋਂ ਸਾਡੇ ਮੁਲਕ ਦੇ ਵਿੱਚ ਇਹ ਵਰਤਾਰਾ ਸਾਡੇ ਆਲੇ ਦੁਆਲੇ ਵਾਪਰ ਰਿਹਾ ਹੈ, ਅਸੀਂ ਕੀ ਕਰੀਏ? ਲੋਕ ਕੀ ਕਰਨ? ਸਾਡੇ ਰਾਜ ਨੇ ਲੋਕਾਂ ਨੂੰ ਤਿਆਗ ਦਿੱਤਾ ਹੈ। ਅੱਜ ਜਦੋਂ ਵਿਦਿਆਰਥੀ ਬੇਸਮੈਂਟ ਵਿੱਚ ਡੁੱਬ ਕੇ ਮਰਦੇ ਹਨ ਤੇ ਕਿਸੇ ਕਿਸਮ ਦੀ ਕੋਈ ਵੀ ਗੱਲਬਾਤ ਨਹੀਂ ਹੋ ਸਕਦੀ, ਕੋਈ ਗੱਲ ਨਹੀਂ ਖੁੱਲਦੀ ਕਿ ਇਸ ਤਰ੍ਹਾਂ ਕਿਉਂ ਹੋਇਆ। ਸਿਰਫ ਕੁਝ ਲੋਕਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ, ਜੋ ਕਿ ਕਾਫੀ ਹਾਸੋਹੀਣਾ ਵੀ ਹੈ। ਇੱਕ ਵਿਅਕਤੀ ਜੋ ਆਪਣੀ ਕਾਰ ਦੇ ਉੱਤੇ ਉਸ ਬੇਸਮੈਂਟ ਦੀ ਵਾਲੀ ਬਿਲਡਿੰਗ ਦੇ ਅੱਗੋਂ ਲੰਘ ਰਿਹਾ ਸੀ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈ ਕਹਿ ਕੇ ਕਿ ਉਹਦੀ ਕਾਰ ਨੇ ਛੰਡਾਰੇ ਮਾਰੇ ਸਨ, ਜਿਹਦੇ ਨਾਲ ਪਾਣੀ ਹੋਰ ਬੇਸਮੈਂਟ ਦੇ ਵਿੱਚ ਚਲਾ ਗਿਆ ਸੀ, ਇਸ ਕਰਕੇ ਉਹਨੂੰ ਗ੍ਰਿਫਤਾਰ ਕਰ ਲਿੱਤਾ ਤੇ ਉਹਦੀ ਬੇਲ ਦੀ ਅਰਜ਼ੀ ਵੀ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ। ਜਦ ਕਿ ਕਿਸੇ ਵੀ ਜਿਹੜੇ ਜਿਨ੍ਹਾਂ ਦਾ ਐਮ ਸੀ ਡੀ ਜਾਂ ਜਿਨ੍ਹਾਂ ਦਾ ਜਿਨ੍ਹਾਂ ਦੇ ਉਹ ਥੱਲੇ ਸਾਰਾ ਰੈਗੂਲੇਟਰੀ ਅਥਾਰਟੀ ਹੈ, ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਕਿਹਾ ਜਾਂਦਾ। ਰਾਜ ਨੇ ਆਪਣੀ ਜ਼ਿੰਮੇਵਾਰੀ ਛੱਡ ਦਿੱਤੀ ਹੈ ਤੇ ਹਿੰਸਾ ਨੂੰ ਆਮ ਵਰਤਾਰਾ ਬਣਾ ਲਿਆ ਹੈ। ਇਸ ਹਾਲਾਤ ਵਿੱਚ ਆਮ ਲੋਕ ਕੀ ਕਰਨ, ਇਹ ਸਾਡੇ ਸਾਹਮਣੇ ਸਵਾਲ ਹੈ। ਅਸੀਂ ਇਹ ਵੀ ਜਾਣਦੇ ਹਾਂ ਕਿ ਕੁਝ ਫਿਰਕਿਆਂ ਵਿਰੁੱਧ ਦੁਸ਼ਮਣੀ ਅੱਜ ਸਿਰਫ ਰਾਜ ਤੱਕ ਹੀ ਸੀਮਤ ਨਹੀਂ, ਸਗੋਂ ਇਹ ਸਮਾਜ, ਨਾਗਰਿਕਾਂ ਤੇ ਜਨਤਕ ਸੰਸਥਾਵਾਂ ਤੱਕ ਵੀ ਫੈਲ ਗਈ ਹੈ। ਤੇ ਇਸ ਹਾਲਾਤ ਦੇ ਵਿੱਚ ਉਹ ਲੋਕ ਜਿਨ੍ਹਾਂ ਨੂੰ ਦੁਸ਼ਮਣ ਗਰਦਾਰਿਆ ਗਰਦਾਨਿਆ ਜਾ ਰਿਹਾ ਹੈ, ਉਹ ਕੀ ਕਰਨ, ਉਹ ਕਿਸ ਤਰ੍ਹਾਂ ਕੁਝ ਸਵਾਲਾਂ ਦੇ ਜਵਾਬ ਦੇਣ? ਅੱਜ ਮੇਰੇ ਅੱਗੇ, ਸਾਡੇ ਸਭ ਦੇ ਅੱਗੇ ਇੱਕ ਵੱਡਾ ਸਵਾਲ ਹੈ। ਮੈਂ ਸਮਝਦੀ ਹਾਂ ਕਿ ਇਹ ਸਵੀਕਾਰ ਕਰਨਾ ਕਿ ਅਸੀਂ ਇੱਕ ਐਸੇ ਦੇਸ਼ ਵਿੱਚ ਰਹਿੰਦੇ ਹਾਂ ਜਿੱਥੇ ਕੁਝ ਲੋਕਾਂ ਦੇ ਅਧਿਕਾਰਾਂ ਦੀ ਨਿਯਮਿਤ ਤੌਰ ਤੇ ਉਲੰਘਣਾ ਕੀਤੀ ਜਾਂਦੀ ਹੈ, ਇਹ ਸਾਡੇ ਲਈ ਸਵੀਕਾਰ ਕਰਨਾ ਮੁਸ਼ਕਲ ਹੈ। ਪਰ ਹੋਰ ਵੀ ਮੁਸ਼ਕਲ ਹੈ ਇਸ ਮੰਨਣਾ ਕਿ ਸਿਰਫ ਅਧਿਕਾਰਾਂ ਦੀ ਉਲੰਘਣਾ ਹੀ ਨਹੀਂ ਕੀਤੀ ਜਾਂਦੀ, ਬਲਕਿ ਇਸ ਦੇਸ਼ ਦੇ ਕਾਨੂੰਨ ਦਾ ਰੱਖਿਅਕ ਹੈ ਜੋ ਇਹਨਾਂ ਉਲੰਘਣਾ ਦਾ ਦੋਸ਼ੀ ਹੈ। ਤੇ ਇੱਥੇ ਹੀ ਬਸ ਨਹੀਂ, ਉਲੰਘਣਾ ਹੋਈ ਹੈ, ਉਸ ਤੋਂ ਵੀ ਵੱਧ ਇਸ ਨੂੰ ਠੀਕ ਨਹੀਂ ਕੀਤਾ ਗਿਆ, ਤੇ ਇਸ ਤੋਂ ਵੀ ਬਦਤਰ ਇਹ ਕਹਿਣਾ ਕਿ ਇਹ ਜਾਇਜ਼ ਹੈ। ਇਸ ਸਥਿਤੀ ਵਿੱਚ ਲੋਕ ਕੀ ਕਰਨ, ਇਹ ਇੱਕ ਅਜਿਹਾ ਸਵਾਲ ਹੈ ਜਿਹੜਾ ਸਾਡੇ ਸਭ ਨੂੰ ਪਰੇਸ਼ਾਨ ਕਰ ਰਿਹਾ ਹੈ।
ਅੱਜ ਸਮਾਜ ਵਿੱਚ ਬਹੁਤ ਸਾਰੀ ਚੀਜ਼ਾਂ ਬਾਰੇ ਕਹੀ ਜਾਂ ਅਣਕਹੀ ਆਮ ਸਹਿਮਤੀ ਬਣ ਚੁੱਕੀ ਹੈ ਕਿ ਹਾਂ, ਜਿਨ੍ਹਾਂ ਨੇ ਜਿਹੜੇ ਗਰੀਬ ਬਸਤੀਆਂ ਦੇ ਵਿੱਚ ਰਹਿੰਦੇ ਹਨ, ਉਹ ਅਵੈਧ ਨੇ, ਉਹਨਾਂ ਨੂੰ ਢਾਹ ਦਿੱਤਾ, ਉਹਨਾਂ ਦੇ ਮਕਾਨ ਢਾਹ ਦਿੱਤੇ ਜਾਣੇ ਚਾਹੀਦੇ ਹਨ। ਮੁਸਲਮਾਨ ਬਾਹਰੋਂ ਆਏ ਹਨ, ਉਹਨਾਂ ਨੂੰ ਉਹਨਾਂ ਦੇ ਉੱਤੇ ਦਮਨ ਜਾਇਜ਼ ਹੈ। ਇਹ ਇਸ ਗੱਲ ਦੀ ਇੱਕ ਸਹਿਮਤੀ ਬਣ ਗਈ ਹੈ। ਇਹ ਇੱਕ ਐਸੀ ਸਹਿਮਤੀ ਹੈ ਜਿਹਨੂੰ ਰਾਜ ਦੀ ਸਰਪ੍ਰਸਤੀ ਥੱਲੇ ਬਣਾਇਆ ਗਿਆ ਹੈ, ਪਰ ਇਸ ਸਹਿਮਤੀ ਦੇ ਪਿੱਛੇ ਜਿਹੜਾ ਸਮਾਜ ਹੈ, ਉਹਦੀ ਸਾਂਝ ਟੁੱਟ ਰਹੀ ਹੈ। ਅਸੀਂ ਅਗਰ ਇਹਦੇ ਪਿਛੋਕੜ ਵਿੱਚ ਥੋੜਾ ਜਿਹਾ ਜਾਈਏ, ਜਿਹੜਾ ਜਿਹੜਾ ਮੈਂ ਜਾਣਾ ਚਾਹੁੰਦੀ ਹਾਂ, ਤੇ ਦੇਖਾਂਗੇ ਕਿ ਦੂਸਰੀ ਸੰਸਾਰ ਜੰਗ ਦੀ ਬਰਬਾਦੀ ਤੋਂ ਬਾਅਦ ਪੱਛਮ ਦੇ ਵਿੱਚ ਇੱਕ ਸਮਾਜਿਕ ਇਕਰਾਰਨਾਮਾ ਉਭਰਿਆ ਸੀ, ਜਿਹਨੂੰ ਐਮਬੈਡਡ ਲਿਬਰਲਿਜ਼ਮ ਜਾਂ ਐਮਬੈਡਡ ਉਦਾਰਵਾਦ ਕਿਹਾ ਗਿਆ ਸੀ। ਔਰ ਇਸ ਦਾ ਮੰਨਣਾ ਸੀ ਕਿ ਅਮਨ, ਸਾਂਝ, ਸਿਹਤ ਸੰਭਾਲ ਅਤੇ ਸਥਿਰਤਾ ਦੀ ਜਿਹੜੀ ਗਰੰਟੀ ਦੇਣ ਦਾ ਇੱਕੋ ਤੇ ਇੱਕੋ ਰਸਤਾ ਹੈ ਕਿ ਰਾਜ, ਬਾਜ਼ਾਰ ਤੇ ਲੋਕਤੰਤਰੀ ਸੰਸਥਾਵਾਂ ਦਾ ਇੱਕ ਸਹੀ ਮਿਸ਼ਰਣ ਹੋਣਾ ਚਾਹੀਦਾ ਹੈ। ਲੋਕਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ ਤੇ ਬਾਜ਼ਾਰਾਂ ਦੇ ਕੋਲ ਅੰਨੀ ਤਾਕਤ ਨਹੀਂ ਹੋਣੀ ਚਾਹੀਦੀ। ਅਨਬ੍ਰਿਡਲਡ, ਅਨਰੈਗੂਲੇਟਡ ਫ੍ਰੀ ਮਾਰਕੀਟ ਨਹੀਂ ਹੋਣੀ ਚਾਹੀਦੀ ਜੋ ਲੋਕਾਂ ਨੂੰ ਲਤਾੜ ਸਕੇ। ਇਹ ਐਮਬੈਡਡ ਫੈਡਰਲ ਉਦਾਰਵਾਦ ਨੇ ਇਹ ਵਾਅਦਾ ਮਾਰਕੀਟ ਪਰਿਕਰਮਿਆਂ ਤੇ ਕਾਰਪੋਰੇਟਾਂ ਗਤੀਵਿਧੀਆਂ ਨੂੰ ਸਮਾਜਿਕ ਅਤੇ ਰਾਜਨੀਤਿਕ ਰੈਗੂਲੇਸ਼ਨ ਹੇਠ ਲਿਆਂਦਾ ਤੇ ਇੱਕ ਕਿਸਮ ਦਾ ਸਮਝੌਤਾ ਸੀ ਉਦਾਰਵਾਦੀ ਵਪਾਰ ਤੇ ਕਲਿਆਣਕਾਰੀ ਰਾਜ ਦਾ। ਇਹ ਸਮਝੌਤਾ ਸੀ। ਇਹ ਸਮਝੌਤਾ ਟੁੱਟਿਆ ਤੇ ਇਹ ਸਮਝੌਤੇ ਦੇ ਟੁੱਟਣ ਤੋਂ ਬਾਅਦ ਜੋ ਜੋ ਨਵਾਂ ਉਸਰਿਆ, ਜਿਹੜਾ ਇੱਕ ਨਵ ਉਦਾਰਵਾਦੀ ਜਿਹੜੀ ਇੱਕ ਥਿੰਕਿੰਗ ਸੀ, ਉਹ ਪੂਰੇ ਵੈਸਟ ਦੇ ਵਿੱਚ ਆਈ ਤੇ ਜਿਸ ਦਾ ਬ੍ਰਿਟਨ ਦੇ ਵਿੱਚ ਮਾਰਗਰੇਟ ਥੈਚਰ ਤੇ ਅਮਰੀਕਾ ਦੇ ਵਿੱਚ ਰੋਨਲਡ ਰੀਗਨ ਦੀ ਸੱਤਾ ਵਿੱਚ ਆਉਣ ਨਾਲ ਇਹਦੀ ਉਦੇ ਹੋਈ। ਨੱਬਿਆਂ ਦੇ ਆਂਦੇ ਆਂਦੇ ਇਹ ਦੁਨੀਆ ਭਰ ਦੇ ਤੀਜੀ ਦੁਨੀਆ ਦੇ ਮੁਲਕਾਂ ਦੇ ਵਿੱਚ ਫੈਲ ਗਈ ਤੇ ਜਿੱਥੇ ਆਈਐਮਐਫ ਜਾਂ ਕੌਮਾਂਤਰੀ ਮੁਦਰਾ ਕੋਸ਼ ਦੀਆਂ ਨੀਤੀਆਂ ਨੇ ਪੂਰੀ ਦੁਨੀਆ ਨੂੰ ਫਿਰ ਆਪਣੇ ਲਪੇਟ ਵਿੱਚ ਲੈ ਲਿਆ। ਅਸੀਂ ਨਵ ਉਦਾਰਵਾਦ ਨੂੰ ਇੱਕ ਆਰਥਿਕ ਵਰਤਾਰੇ ਦੇ ਤੌਰ ਤੇ ਹੀ ਸਮਝਦੇ ਹਾਂ, ਪਰ ਅੱਜ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਨਿਰਾ ਇੱਕ ਆਰਥਿਕ ਵਰਤਾਰਾ ਨਹੀਂ ਹੈ। ਨਵ ਉਦਾਰਵਾਦੀ ਵਰਤਾਰਾ ਇੱਕ ਨਵੀਂ ਗਵਰਨਿੰਗ ਰੈਸ਼ਨੈਲਿਟੀ ਉਹਨੇ ਪੈਦਾ ਕੀਤੀ। ਉਹ ਇੱਕ ਨਵਾਂ ਨਾਰਮੈਟਿਵ ਰੀਜ਼ਨ ਪੈਦਾ ਕਰਦਾ ਹੈ ਜੋ ਸਿਰਫ ਆਰਥਿਕ ਨਹੀਂ ਹੈ, ਬਲਕਿ ਸਮਾਜਿਕ, ਸੱਭਿਆਚਾਰਕ ਅਤੇ ਵਿਅਕਤੀਗਤ ਜੀਵਨ ਦੀ ਬੁਨਿਆਦੀ ਤਬਦੀਲੀ ਹੈ।
ਇਸ ਵਰਤਾਰੇ ਦੇ ਅੰਦਰ ਲਿਬਰਟੀ ਦੇ ਮਾਇਨੇ ਬਦਲੇ। ਲਿਬਰਟੀ ਹੋਂਦ ਦੀ ਆਜ਼ਾਦੀ ਤੋਂ ਵੱਖ ਹੋ ਜਾਂਦੀ ਹੈ ਅਤੇ ਬਾਜ਼ਾਰ ਦੀ ਆਜ਼ਾਦੀ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਇਕੁਆਲਿਟੀ, ਬਰਾਬਰਤਾ, ਮੁਕਾਬਲਾ ਕਰਨ ਦੇ ਬਰਾਬਰ ਦੇ ਅਧਿਕਾਰ ਦੇ ਵਿੱਚ ਸਿਮਟ ਜਾਂਦੀ ਹੈ, ਵਿਚਾਰ ਵਿੱਚ ਬਦਲ ਜਾਂਦੀ ਹੈ, ਜਿੱਥੇ ਹਮੇਸ਼ਾ ਇੱਕ ਜੇਤੂ ਤੇ ਇੱਕ ਹਾਰਨ ਵਾਲਾ ਹੁੰਦਾ ਹੈ। ਇਹ ਜਨਤਕ ਚੀਜ਼ਾਂ ਦਾ ਨਿੱਜੀਕਰਨ ਕਰਦੀ ਹੈ ਤੇ ਇਸੇ ਤਰ੍ਹਾਂ ਸਾਂਝੀ ਅਤੇ ਸਮਾਨਤਾਵਾਦੀ ਪਹੁੰਚ ਨੂੰ ਖਤਮ ਕਰਦੀ ਹੈ। ਇਹ ਸੰਸਥਾਵਾਂ, ਸਕੂਲਾਂ, ਸਮਾਜਿਕ ਜੀਵਨ ਤੇ ਵਿਅਕਤੀਗਤ ਦਾ ਥੋਕ ਦੇ ਇੱਕ ਰੀਮੇਕ ਹੈ, ਇੱਕ ਪੂਰਾ ਦਾ ਪੂਰਾ ਇੱਕ ਨਵੀਂ ਤਬਦੀਲੀ ਹੈ। ਜਿਹੜਾ ਤੇ ਦੂਜਾ ਦੂਸਰਾ ਇਸ ਦਾ ਪ੍ਰਭਾਵ ਇਹ ਹੈ ਕਿ ਨਿਓ ਲਿਬਰਲ ਸਟੇਟ ਜਿਹੜੀ ਹੈ, ਉਹ ਇੱਕ ਡੀ ਡੈਮੋਕ੍ਰੇਟਾਈਜ਼ਡ ਸਟੇਟ ਹੈ। ਇਹ ਪੂੰਜੀ ਤੇ ਸਿਆਸਤ ਦਾ ਮੇਲ ਹੈ ਤੇ ਸਿਆਸਤ ਵਿੱਚ ਪੂੰਜੀ ਦੀ ਸਰਦਾਰੀ ਕਾਇਮ ਕਰਦਾ ਹੈ। Under neoliberalism, electoral campaigns are cast as political marketplaces. ਇਹ ਇੱਕ ਸਿਆਸੀ ਬਾਜ਼ਾਰ ਹੈ, ਜਿਹੜਾ ਪੋਲੀਟੀਕਲ ਜਿਹੜਾ ਇਲੈਕਟੋਰਲ ਕੈਂਪੇਨ ਨੇ, ਉਹ ਤਬਦੀਲ ਹੋ ਜਾਂਦੀਆਂ ਨੇ ਐਡ ਕੰਪਨੀਆਂ ਦੇ ਵੱਲੋਂ ਪ੍ਰਚਾਰ ਕੀਤੇ ਜਾਣ ਤੇ, ਲੋਕਾਂ ਨੂੰ ਸੁਪਨੇ ਵੇਚਣ ਵਾਸਤੇ, ਝੂਠੇ ਵਾਅਦੇ ਵੇਚਣ ਵਾਸਤੇ ਤੇ ਇੱਕ ਐਸਾ ਸੰਸਾਰ ਉਹਨਾਂ ਦੇ ਸਾਹਮਣੇ ਚੋਣਾਂ ਦੇ ਦੌਰਾਨ ਸਿਰਜਣ ਵਾਸਤੇ ਜਿਹੜਾ ਜਿਹਦੇ ਬਾਰੇ ਉਹ ਬਿਲਕੁਲ ਸੁਹਿਰਦ ਨਹੀਂ ਹਨ। ਪਰ ਉਹ ਇਸ ਤਰ੍ਹਾਂ ਕਰਦੇ ਹਨ ਕਿਉਂਕਿ ਇਹ ਜਿਹੜੀ ਡੀ ਡੈਮੋਕ੍ਰੇਟਾਈਜ਼ਡ ਸਟੇਟ ਹੈ, ਉਹ ਡੈਮੋਕ੍ਰੇਸੀ ਦੀ ਲੜਾਈ ਪੂੰਜੀ ਦੇ ਪੂਰੇ ਗਲਬੇ ਦੇ ਥੱਲੇ ਲੜਦੀ ਹੈ। ਇਲੈਕਟੋਰਲ ਬੌਂਡਸ, ਜਿਹਦੇ ਬਾਰੇ ਹੁਣ ਦੀਆਂ ਚੌਵੀ ਦੀਆਂ ਇਲੈਕਸ਼ਨਾਂ ਤੋਂ ਪਹਿਲੇ ਤੁਸੀਂ ਸਭ ਨੇ ਸੁਣਿਆ, ਵੇਖਿਆ, ਉਹ ਇਸ ਦਾ ਇੱਕ ਵੱਡਾ ਉਦਾਹਰਨ ਹਨ। ਇਸ ਨਵਉਦਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਪ੍ਰਗਤੀ ਦਾ ਮਤਲਬ ਹੈ ਵਿਅਕਤੀਗਤ ਤਰੱਕੀ। ਲੋਕਾਂ ਨੂੰ ਯਕੀਨ ਦਿਵਾਉਣਾ ਕਿ ਪ੍ਰਗਤੀ ਦਾ ਅਰਥ ਹੈ ਵਿਅਕਤੀਗਤ ਯੋਗਤਾ ਨਾਲ ਪੂੰਜੀ ਜਾਂ ਦੌਲਤ ਇਕੱਠੀ ਕਰਨੀ, ਕਿਸੇ ਵੀ ਸਾਂਝ ਨਾਲ ਨਹੀਂ, ਕਿਸੇ ਵੀ ਜਮਾਤੀ ਏਕੇ ਨਾਲ ਨਹੀਂ। ਤੇ ਇਹਦਾ ਇੱਕ ਸਭ ਤੋਂ ਵੱਡਾ ਜਿਹੜਾ ਉਦਾਹਰਨ ਹੈ, ਉਹ ਮਾਰਗਰੇਟ ਥੈਚਰ ਨੇ ਇੱਕ ਆਪਣੀ ਜਦੋਂ ਉਹ ਸੱਤਾ ਵਿੱਚ ਆਈ ਤੇ ਉਹਨੇ ਕਿਹਾ ਸੀ ਕਿ ਸਮੂਹਿਕ ਜ਼ਮੀਰ, ਕਲੈਕਟਿਵ ਕੌਨਸ਼ੀਅਸਨੈਸ, ਸਮੂਹਿਕ ਉਦਾਰਤਾ, ਸਮੂਹਕ ਕੋਮਲਤਾ, ਸਮੂਹਕ ਆਜ਼ਾਦੀ ਵਰਗੀ ਕੋਈ ਚੀਜ਼ ਨਹੀਂ ਹੈ, ਸਮਾਜ ਵਰਗੀ ਕੋਈ ਚੀਜ਼ ਨਹੀਂ ਹੈ। ਇੱਥੇ ਵਿਅਕਤੀਗਤ ਮਰਦ ਤੇ ਔਰਤਾਂ ਹਨ ਤੇ ਪਰਿਵਾਰ ਹਨ। ਇਹਦਾ ਸਿੱਧਾ ਸਿੱਧਾ ਮਤਲਬ ਸੀ ਕਿ ਇੱਥੇ ਸਿਰਫ ਸਮਾਜਿਕ ਸਾਂਝ ਕੋਈ ਨਹੀਂ ਹੈ, ਕੁਝ ਵੀ ਕਲੈਕਟਿਵ ਨਹੀਂ ਹੈ। ਤੇ ਜੇ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਕਲੈਕਟਿਵ ਸਾਂਝ ਟੁੱਟ ਗਈ ਹੈ, ਤੇ ਅਸੀਂ ਵੇਖ ਸਕਦੇ ਹਾਂ ਕਿ ਕਿਹੜੀ ਇਸ ਫਲਸਫੇ ਦੇ ਤੌਰ ਤੇ ਸਾਂਝ ਨੂੰ ਖਤਮ ਕਰਨ ਦੀ ਨਕਾਰਦੀ ਹੋਈ ਇਹ ਸੋਚ ਕਿੱਥੋਂ ਜਨਮੀ ਹੈ। ਤੇ ਅੱਜ ਵੇਖਦੇ ਹਾਂ ਕਿ ਜਿਹੜੀ ਸਾਡੀ ਮੌਜੂਦਾ ਸਰਕਾਰ ਹੈ, ਉਹ ਇਸ ਆਰਥਿਕ, ਸਮਾਜਿਕ ਤੇ ਸੱਭਿਆਚਾਰਕ ਵਰਤਾਰੇ ਨੂੰ ਜਿਉਂ ਦਾ ਤਿਉਂ ਪੂੰਜੀ ਦੀ ਸੇਵਾ ਦੇ ਵਿੱਚ ਰੱਖਣ ਦਾ ਪੂਰਾ ਦਾ ਪੂਰਾ ਜਿਹੜਾ ਅਹਿਦ ਹੈ, ਉਹਨੂੰ ਵਚਨਬੱਧ ਹੈ ਉਹਨੂੰ ਮਜ਼ਬੂਤ ਕਰਨ ਲਈ। ਅੱਜ ਸਾਡੇ ਸਾਹਮਣੇ ਜਿਹੜੀ ਇਸ ਦੌਰ ਦੇ ਵਿੱਚ ਅਸੀਂ ਸਰਕਾਰ ਜਿਹੜੀ ਹਕੂਮਤ ਦੇ ਥੱਲੇ ਹਾਂ, ਉਹਨੇ ਸਾਨੂੰ ਦੋ ਚੁਣੌਤੀਆਂ ਦਿੱਤੀਆਂ ਹਨ। ਉਹ ਹਨ ਰਾਜ ਦਾ ਦਮਨ ਅਤੇ ਸਾਂਝ ਦਾ ਟੁੱਟਣਾ। ਉਹ ਇਹ ਦੋਵੇਂ ਚੀਜ਼ਾਂ ਅੱਜ ਦੀ ਸਰਕਾਰ ਜਿਹੜੀ ਹੈ, ਉਹ ਰਾਜ ਦਾ ਦਮਨ ਇੰਟਰੈਂਚ ਕਰ ਰਹੀ ਹੈ ਅਸਹਿਮਤੀ ਨੂੰ ਅਪਰਾਧ ਬਣਾ ਕੇ, ਬਾਈ ਕ੍ਰਿਮੀਨਲਾਈਜੇਸ਼ਨ ਆਫ ਡਿਸੈਂਟ, ਤੇ ਸਟੇਟ ਦੇ ਦਮਨ ਦੇ ਅਧਿਕਾਰ ਨੂੰ ਆਪਣੇ ਆਪ ਨੂੰ ਹੋਰ ਅਧਿਕਾਰ ਦਿੱਤੇ ਹਨ। ਜਿਹੜੇ ਵੀ ਜਿੰਨੇ ਵੀ ਕਾਲੇ ਕਾਨੂੰਨ ਸਰਕਾਰ ਨੇ ਪਾਸ ਕੀਤੇ ਹਨ, ਉਹਦੇ ਨਾਲ ਇਹ ਸਰਕਾਰ ਨੇ ਆਪਣੇ ਆਪ ਨੂੰ ਇੱਕ ਲੀਗਲੀ ਅਨਇਨਕੰਬਰਡ ਸਰਕਾਰ ਬਣਾ ਲਿੱਤਾ ਹੈ। ਇਹ ਸਰਕਾਰ ਦੀ ਕੋਈ ਜਵਾਬਦੇਹੀ ਨਹੀਂ ਹੈ। ਯੂਏਪੀਏ ਵਰਗੇ ਕਾਨੂੰਨ ਦੀ ਕੋਈ ਸਨਸੈਟ ਕਲੌਜ਼ ਨਹੀਂ ਹੈ। ਉਹ ਕਦੀ ਪਾਰਲੀਮੈਂਟ ਵਿੱਚ ਡਿਸਕਸ ਨਹੀਂ ਹੋ ਸਕਦਾ ਕਿ ਉਹਦਾ ਵਰਤਾਰਾ ਕਿਹੋ ਜਿਹਾ ਹੈ ਤੇ ਉਹਦੇ ਅਸਰ ਕੀ ਹਨ। ਤੇ ਦੂਸਰਾ ਫਿਰਕੂ ਜਿਹੜਾ ਧਰੁਵੀਕਰਨ ਹੈ, ਜਿਹਨੇ ਇੱਕ ਹਿੰਦੂ ਨੈਸ਼ਨਲਿਜ਼ਮ ਤੇ ਕਮਿਊਨਲ ਪੋਲਰਾਈਜੇਸ਼ਨ ਕੀਤੀ ਹੈ। ਮੈਂ ਛੇਤੀ ਆਪਣੀ ਗੱਲ ਮੁਕਾਉਂਦੇ ਹੋਏ ਤੁਹਾਡਾ ਧਿਆਨ ਦਿਲਾਣਾ ਚਾਹੁੰਦੀ ਹਾਂ ਕਿ ਹੁਣੇ ਹੁਣੇ ਹੀ ਔਰ ਅੱਜ ਜਦੋਂ ਅਸੀਂ ਗੱਲ ਕਰ ਰਹੇ ਹਾਂ, ਮੈਂ ਮੈਂ ਸਵੇਰੇ ਹੀ ਉਸ ਚੀਜ਼ ਨੂੰ ਭੁਗਤ ਕੇ ਆਈ ਹਾਂ ਦਿੱਲੀ ਹਵਾਈ ਅੱਡੇ ਤੇ ਜਾਂਦੇ ਹੋਏ ਕਿ ਕਾਵੜ ਇੱਕ ਜਿਹੜਾ ਛੋਟਾ ਜਿਹਾ ਰਿਲੀਜੀਅਸ ਤਿਉਹਾਰ ਸੀ, ਉਹਨੂੰ ਕਿਸ ਚੀਜ਼ ਦੇ ਵਿੱਚ ਬਦਲ ਦਿੱਤਾ ਗਿਆ ਹੈ ਮੁਸਲਮਾਨਾਂ ਦੇ ਨਾਲ ਨਫ਼ਰਤ ਫੈਲਾਉਣ ਲਈ। ਹੁਣੇ ਹੁਣੇ ਹੀ ਜਦੋਂ ਯੂਪੀ ਸਰਕਾਰ ਨੇ ਤੇ ਉੱਤਰਾਖੰਡ ਸਰਕਾਰ ਨੇ ਇਹ ਗੱਲ ਪਾਸ ਕੀਤੀ ਕਿ ਹਰ ਕਾਵੜਾਂ ਦੇ ਰਸਤੇ ਦੇ ਵਿੱਚ ਰਹਿੰਦੇ ਹੋਏ ਹਰ ਦੁਕਾਨਦਾਰ ਨੂੰ, ਫੜੀ ਵਾਲੇ ਨੂੰ, ਰੈਸਟੋਰੈਂਟ ਵਾਲੇ ਨੂੰ ਆਪਣੇ ਨਾਂ ਦੇ ਬੋਰਡ ਲਗਾਣੇ ਪੈਣਗੇ, ਤੇ ਇਹਦਾ ਇੱਕੋ ਤੇ ਇੱਕੋ ਮਤਲਬ ਸੀ ਕਿ ਮੁਸਲਮਾਨਾਂ ਦੀ ਨਿਸ਼ਾਨਦੇਹੀ ਕਰਨੀ, ਉਹਨਾਂ ਦੇ ਰੁਜ਼ਗਾਰ ਤੋੜਨਾ, ਉਹਨਾਂ ਨੂੰ ਜਿਹੜਾ ਹੁੱਲੜਬਾਜ਼ੀ ਹੈ ਉਹਦੇ ਉਹਦੇ ਟਾਰਗੇਟ ਦਾ ਨਿਸ਼ਾਨਾ ਬਣਾਉਣਾ। ਹੁਣ ਇਹ ਕੰਸੈਂਸਸ ਬਣਿਆ ਹੈ। ਇਹ ਇਹ ਚੋਣਾਂ ਦੇ ਵਿੱਚ ਸੀਟਾਂ ਘੱਟ ਆਉਣ ਦੇ ਨਾਲ ਇਹਦੇ ਉੱਤੇ ਕੋਈ ਫਰਕ ਨਹੀਂ ਪਿਆ, ਕਿਉਂਕਿ ਕਿਉਂਕਿ ਮੋਦੀ ਸਰਕਾਰ ਇੱਕ ਵੱਡੀ ਗਿਣਤੀ ਹਿੰਦੂ ਤੇ ਕਿਸੇ ਹੱਦ ਤੱਕ ਸਿੱਖ ਆਵਾਮ ਦੇ ਇੱਕ ਹਿੱਸੇ ਵਿੱਚ ਵੀ ਮੁਸਲਮਾਨਾਂ ਖਿਲਾਫ ਨਫ਼ਰਤ ਭਰਨ ਵਿੱਚ ਸਫਲ ਹੋਈ ਹੈ। ਇੱਕ ਕੰਸੈਂਸਸ ਬਣਿਆ ਹੈ ਕਿ ਮੁਸਲਮਾਨ ਨੂੰ ਭਾਰਤ ਵਿੱਚ ਦੂਜੇ ਦਰਜੇ ਦਾ ਨਾਗਰਿਕ ਬਣਾ ਕੇ ਰਹਿਣਾ ਰੱਖਣਾ ਚਾਹੀਦਾ ਹੈ।
ਇਸ ਦੇ ਖਿਲਾਫ ਸੰਘਰਸ਼ ਕਿਵੇਂ ਹੋਵੇ? ਰਾਜ ਦੇ ਦਮਨ ਅਤੇ ਸਾਂਝ ਦਾ ਟੁੱਟਣਾ ਤੇ ਇਸ ਦੇ ਵਿਰੁੱਧ ਲਾਮਬੰਦੀ ਅੱਜ ਸਾਡੇ ਹਿੱਸੇ ਆਏ ਕੰਮ ਨੇ। ਸਾਡੇ ਹਿੱਸੇ ਉਹ ਲੋਕ ਜਿਨ੍ਹਾਂ ਦੀ ਵਿਰਾਸਤ ਰਹੀ ਹੈ, ਜਿਹਦੇ ਬਾਰੇ ਸਵਰਾਜਵੀਰ ਜੀ ਨੇ ਆਪਣੇ ਵਕਤਵ ਵਿੱਚ ਹੁਣੇ ਗੱਲ ਕੀਤੀ ਹੈ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਹੈ ਤੇ ਉਠਾਉਂਦੇ ਰਹਿਣ ਦਾ ਹਮੇਸ਼ਾ ਅਹਿਦ ਕੀਤਾ ਹੈ। ਅੱਜ ਸਾਡੇ ਸਾਹਮਣੇ ਸਵਾਲ ਹੈ ਕਿ ਅਸੀਂ ਇਸ ਦਮਨ ਤੇ ਇਸ ਫਿਰਕਾ ਪ੍ਰਸਤੀ ਦਾ ਮੁਕਾਬਲਾ ਕਿਵੇਂ ਕਰਨਾ ਹੈ। ਮੈਂ ਦੋ ਅੰਦੋਲਨਾਂ ਦੀ ਦੇ ਬਾਰੇ ਤੁਹਾਨੂੰ ਯਾਦ ਦਿਲਾਣਾ ਚਾਹੁੰਦੀ ਹਾਂ, ਜਿਨ੍ਹਾਂ ਤੋਂ ਸਾਨੂੰ ਕੁਝ ਸਬਕ ਮਿਲਦੇ ਹਨ। ਪਹਿਲਾ ਅੰਦੋਲਨ ਹੈ ਸ਼ਾਹੀਨ ਬਾਗ ਦਾ, ਜਿਹੜਾ ਕਿ ਜਿਹੜਾ ਨਾਗਰਿਕਤਾ ਕਾਨੂੰਨ, ਜਿਹੜਾ ਕਿ ਸਿਰੇ ਤੋਂ ਇੱਕ ਡਿਸਕ੍ਰਿਮੀਨੇਟਰੀ ਲਾਅ ਸੀ, ਉਹਦੇ ਪਾਸ ਕਰਨ ਦੇ ਨਾਲ ਸ਼ੁਰੂ ਹੋਇਆ। ਉਹ ਉਹਦੇ ਨਾਲ ਸ਼ੁਰੂ ਹੋਇਆ, ਪਰ ਉਹਦੇ ਬੈਕਡ੍ਰੌਪ ਵਿੱਚ ਸੀ ਜੋ ਮੁਸਲਮਾਨਾਂ ਦੇ ਨਾਲ ਪਿਛਲੇ ਦਸ ਸਾਲਾਂ ਤੋਂ ਹੋ ਰਿਹਾ ਸੀ, ਭਾਵੇਂ ਉਹ ਮੌਬ ਲਿੰਚਿੰਗ ਸੀ ਜਾਂ ਸਰਕਾਰ ਦਾ ਦਮਨ ਸੀ ਜਾਂ ਲਵ ਜਿਹਾਦ ਦੇ ਨਾਂ ਥੱਲੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਸੀ, ਫਸਾਇਆ ਜਾ ਰਿਹਾ ਸੀ ਜਾਂ ਉਹਨਾਂ ਦੇ ਘਰ ਢਾਏ ਜਾ ਰਹੇ ਸਨ। ਤੇ ਪ੍ਰਸ਼ਾਸਨ, ਪੁਲਿਸ, ਅਦਾਲਤਾਂ, ਸਰਕਾਰੀ ਸ਼ਹਿ ਸਭ ਇੱਕ ਪਾਸੇ ਸੀ ਤੇ ਇੱਕ ਮੁਸਲਮਾਨ ਜਿਹੜਾ ਪੂਰਾ ਭਾਈਚਾਰਾ ਹੈ ਉਹ ਦੂਜੇ ਪਾਸੇ ਸੀ। ਮੈਂ ਬਹੁਤ ਸਾਰੇ ਰਾਜਾਂ ਦੇ ਵਿੱਚ ਜਿੱਥੇ ਜਿੱਥੇ ਲਿੰਚਿੰਗਸ ਹੋਈਆਂ, ਉਹਨਾਂ ਦਾ ਦੌਰਾ ਕੀਤਾ। ਅਸੀਂ ਇੱਕ ਚੀਜ਼ ਸਮੂਹ ਬਣਾਇਆ ਸੀ ਜਿਸ ਦਾ ਨਾਂ ਰੱਖਿਆ ਸੀ ਕਾਰਵਾਨੇ ਮੁਹੱਬਤ। ਨਫ਼ਰਤ ਦੇ ਖਿਲਾਫ ਉਹ ਮੁਹੱਬਤ ਦਾ ਕਾਰਵਾਂ ਸੀ, ਜਿਹੜਾ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਲਿੰਚਿੰਗਸ ਹੋਈਆਂ ਗਿਆ। ਬਹੁਤ ਕਹਾਣੀਆਂ ਸੁਣੀਆਂ। ਇੱਕ ਬੱਚੀ ਦੀ ਮੈਨੂੰ ਗੱਲ ਹਾਲੇ ਵੀ ਯਾਦ ਹੈ। ਉਹਨੇ ਕਿਹਾ ਮੈਨੂੰ, "ਦੀਦੀ, ਜਦੋਂ ਮੇਰੇ ਪਿਤਾ ਨੂੰ ਮਾਰ ਰਹੇ ਸਨ, ਉਹ ਭੀੜ ਉਹਨਾਂ ਨੂੰ ਮੁੱਕਿਆਂ ਦੇ ਨਾਲ, ਠੁੱਡਿਆਂ ਦੇ ਨਾਲ ਭਰੇ ਬਾਜ਼ਾਰ ਵਿੱਚ ਮਾਰ ਰਹੀ ਸੀ ਤੇ ਪੁਲਿਸ ਵਾਲੇ ਨੇ," ਉਹਨੇ ਕਿਹਾ, "ਪ੍ਰਸ਼ਾਸਨ ਨੇ ਆਪਣਾ ਡੰਡਾ ਭੀੜ को दे दिया कि वो इससे भी मारे।" ਪ੍ਰਸ਼ਾਸਨ ਨਾਲ ਰਲਿਆ ਸੀ ਇਸ ਇਸ ਪੂਰੀ ਦੁਸ਼ਮਣੀ ਦੇ ਨਾਲ। ਅੰਦੋਲਨ ਹੋਇਆ ਤੇ ਉਹ ਉਹ ਔਰਤਾਂ ਨੇ ਸ਼ੁਰੂ ਕੀਤਾ। ਔਰ ਉਹ ਮੁਸਲਮਾਨ ਔਰਤਾਂ ਸਨ, ਪਰ ਉਹ ਇੱਕ ਵਿਆਪਕ ਸਾਂਝ ਬਣਾਉਣ ਦੇ ਵਿੱਚ ਕਾਮਯਾਬ ਹੋਈਆਂ। ਅਸੀਂ ਜਾਣਦੇ ਹਾਂ ਕਿ ਮੁਸਲ ਉੱਥੇ ਫਿਰ ਸਿਰਫ ਮੁਸਲਮਾਨ ਔਰਤਾਂ ਹੀ ਨਹੀਂ ਬੈਠੀਆਂ, ਬਹੁਤ ਸਾਰੇ ਹੋਰ ਲੋਕ ਵੀ ਉਹਨਾਂ ਨਾਲ ਆ ਜੁੜੇ। ਸਾਡੇ ਆਪਣੇ ਪੰਜਾਬ ਦੇ ਕਿਸਾਨ ਉਹਨਾਂ ਨਾਲ ਜਾ ਬੈਠੇ ਤੇ ਜਿੰਨੀ ਦੇਰ ਤੱਕ ਉਹ ਅੰਦੋਲਨ ਚੱਲਦਾ ਰਿਹਾ, ਉਹਨਾਂ ਦੇ ਨਾਲ ਡਟੇ ਰਹੇ, ਲੰਗਰਾਂ ਦੇ ਵਿੱਚ ਸਹਾਇਤਾ ਕੀਤੀ ਤੇ ਉਹਨਾਂ ਦਾ ਹੌਸਲਾ ਵਧਾਇਆ ਤੇ ਇਹ ਕਿਹਾ ਕਿ ਇਸ ਲੜਾਈ ਵਿੱਚ ਤੁਸੀਂ ਇਕੱਲੇ ਨਹੀਂ ਹੋ, ਸਾਰਾ ਮੁਲਕ ਦੇ ਜਿਹੜੇ ਵੀ ਸਤਾਏ ਹੋਏ ਲੋਕ ਨੇ ਉਹ ਤੁਹਾਡੇ ਨਾਲ ਨੇ। ਤੇ ਜਿਹੜਾ ਨਾਰਾ ਉਸ ਜਗ੍ਹਾ ਤੋਂ ਨਿਕਲਿਆ ਕਿ "ਹਮ ਕਾਗਜ਼ ਨਹੀਂ ਦਿਖਾਏਂਗੇ", ਉਹ ਹਿੰਦੁਸਤਾਨ ਦੀ ਪੂਰੀ ਫਿਜ਼ਾ ਵਿੱਚ ਗੂੰਜਿਆ, ਪੰਜਾਬ ਦੇ ਵਿੱਚ ਗੂੰਜਿਆ ਤੇ ਲੋਕਾਂ ਨੇ ਅਹਿਦ ਕੀਤਾ ਕਿ ਹਾਂ, ਭਾਵੇਂ ਐਨ ਆਰ ਸੀ ਤੁਸੀਂ ਕਿਧਰੇ ਵੀ ਉਹਨੂੰ ਪਾਸ ਕਰ ਦਿਓ, ਅਸੀਂ ਕਾਗਜ਼ ਨਹੀਂ ਦਿਖਾਵਾਂਗੇ। ਇਹ ਸੀ ਸਾਡੀ ਰਵਾਇਤ ਜਿਹੜੀ ਉਥੋਂ ਹੋਰ ਪੱਕੇ ਹੋ ਕੇ ਨਿਕਲੀ।
ਅੱਜ ਉਸੇ ਹੀ ਐਂਟੀ ਸੀਏਏ ਪ੍ਰੋਟੈਸਟ ਦੇ ਕਾਰਨ ਬਹੁਤ ਸਾਰੇ ਵਿਦਿਆਰਥੀ ਆਗੂ ਤੇ ਕੁੜੀਆਂ ਜਿਨ੍ਹਾਂ ਦੇ ਵਿੱਚ ਸ਼ਾਮਲ ਹਨ, ਜਿਵੇਂ ਗੁਲਫਿਸ਼ਾ, ਉਹ ਹਾਲੇ ਵੀ ਚਾਰ ਸਾਲ ਤੋਂ ਬਿਨਾਂ ਮੁਕੱਦਮੇ ਦੇ ਨੌਜਵਾਨ ਬੱਚੀ, ਤੇ ਉਮਰ ਖਾਲਿਦ ਤੇ ਹੋਰ ਬਹੁਤ ਸਾਰੇ ਨੌਜਵਾਨ ਬੱਚੇ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਸਾਡਾ ਇੱਕ ਫਰਜ਼ ਬਣਦਾ ਹੈ, ਸਾਡਾ ਇਹ ਪੂਰਾ ਦਾ ਪੂਰਾ ਜ਼ਿੰਮੇਵਾਰੀ ਬਣਦੀ ਹੈ ਕਿ ਅਗਰ ਉਹਨਾਂ ਨੇ ਸਾਂਝ ਬਣਾਉਣ ਦੀ, ਐਂਟੀ ਸੀਏਏ ਪ੍ਰੋਟੈਸਟ ਨੇ ਜਿਹੜੀ ਸ਼ਾਹੀਨ ਬਾਗ ਤੇ ਸਾਰੀ ਮੁਲਕ ਵਿੱਚ ਫੈਲੀ, ਉਹਨੇ ਇੱਕ ਸਮਾਜਿਕ ਸਾਂਝ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਅਸੀਂ ਆਪਣੀ ਆਵਾਜ਼ ਉਹਦੇ ਵਿੱਚ ਰਲਾਈਏ। ਤੇ ਅੱਜ ਉਸ ਆਵਾਜ਼ ਰਲਾਉਣ ਦਾ ਮਤਲਬ ਬਣਦਾ ਹੈ ਕਿ ਉਹਨਾਂ ਸਾਰੇ ਬੱਚਿਆਂ ਦੀ ਰਿਹਾਈ ਦੀ ਮੰਗ ਕਰੀਏ ਜੋ ਜੇਲ੍ਹ ਪਿਛਲੇ ਚਾਰ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਧੂਸੇ ਹੋਏ ਨੇ। ਉਹ ਵਿਦਿਆਰਥੀ ਨੇ, ਉਹ ਸਾਰੇ ਮੁਸਲਮਾਨ ਵਿਦਿਆਰਥੀ ਨੇ, ਪਰ ਉਹਨਾਂ ਦੇ ਨਾਲ ਦੂਜੇ ਵੀ ਸਨ। ਇਹ ਇੱਕ ਕੰਮ ਸਾਡਾ ਬਣਦਾ ਹੈ। ਤੇ ਦੂਜੀ ਸੀ ਸਾਡੀ ਕਿਸਾਨ ਲਹਿਰ, ਜਿਹਦੀ ਪ੍ਰੋਟੈਸਟ ਸਟੇਜ ਨੇ ਇੱਕ ਐਸੀ ਯੂਨੀਵਰਸਿਟੀ ਕਾਇਮ ਕਰ ਦਿੱਤੀ ਜਿੱਥੇ ਸਿਰਫ ਕਿਸਾਨ ਹੀ ਨਹੀਂ ਬੋਲਦੇ ਸਨ, ਜਿੱਥੇ ਮਜ਼ਦੂਰ ਬੋਲਦਾ ਸੀ, ਜਿੱਥੇ ਆਂਗਨਵਾੜੀ ਵਰਕਰ ਆ ਕੇ ਬੋਲੇ, ਜਿੱਥੇ ਮਨਰੇਗਾ ਦੇ ਵਰਕਰ ਆ ਕੇ ਬੋਲੇ, ਤੇ ਜਿੱਥੇ ਸਿਰਫ ਪੰਜਾਬ ਦੇ ਕਿਸਾਨ ਨਹੀਂ ਸਨ। ਕਿਸਾਨ ਆਏ, ਬੰਗਾਲ ਤੋਂ ਆਏ, ਤਾਮਿਲਨਾਡੂ ਤੋਂ ਆਏ, ਕਰਨਾਟਕ ਤੋਂ ਆਏ, ਮਹਾਰਾਸ਼ਟਰ ਤੋਂ ਆਏ, ਰਾਜਸਥਾਨ ਤੋਂ ਆਏ, ਨੂਹ ਤੋਂ ਆਏ। ਉਹ ਕਿਸਾਨ ਆਏ, ਮਜ਼ਦੂਰ ਆਏ, ਤੇ ਉਹਨਾਂ ਨੇ ਉਹਨਾਂ ਪ੍ਰੋਟੈਸਟ ਸਟੇਜ ਤੋਂ ਇੱਕ ਗੱਲ, ਜਦੋਂ ਆਪਣੇ ਉੱਤੇ ਹੁੰਦੇ ਆਰਥਿਕ, ਸਮਾਜਿਕ ਤੇ ਪੋਲੀਟੀਕਲ ਰਿਪਰੈਸ਼ਨ ਦੀ ਗੱਲ ਕੀਤੀ ਤੇ ਤੰਦਾਂ ਜੁੜ ਗਈਆਂ। ਇਹ ਗੱਲ ਸਾਹਮਣੇ ਆ ਗਈ ਕਿ ਸਾਰੇ ਲੋਕਾਂ ਨੂੰ, ਭਾਵੇਂ ਉਹ ਵੱਖ-ਵੱਖ ਖਿੱਤਿਆਂ ਦੇ ਵਿੱਚ ਬੈਠੇ ਹੋਏ ਹਨ, ਵੱਖ-ਵੱਖ ਚੀਜ਼ਾਂ ਦੇ ਨਾਲ ਜੁੜੇ ਹੋਏ ਹਨ, ਮੱਛਲੀ ਪਾਲਕ ਹਨ ਜਾਂ ਜੰਗਲਾਤ ਦੇ ਵਿੱਚੋਂ ਚੀਜ਼ਾਂ ਇਕੱਠੀਆਂ ਕਰਕੇ ਆਪਣੀ ਜੀਵਿਕਾ ਚਲਾਉਂਦੇ ਹਨ, ਉਹਨਾਂ ਨੂੰ ਇੱਕੋ ਤੇ ਇੱਕੋ ਛੁਰੀ ਜ਼ਿਬਾ ਕਰ ਰਹੀ ਹੈ, ਉਹ ਹੈ ਕਾਰਪੋਰੇਟ ਗਰੀਡ। ਤੇ ਉੱਥੇ ਜਦੋਂ ਉਹਨਾਂ ਨੇ ਆਪਸ ਵਿੱਚ ਗੱਲ ਕੀਤੀ, ਇੱਕ ਸਾਂਝ ਬਣੀ, ਤੇ ਉਹ ਸਾਂਝ ਦੇ ਨਾਲ ਉਹ ਮੋਰਚਾ ਉਹ ਮੋਰਚਾ ਜਿੱਤਿਆ ਗਿਆ। ਉਹ ਸਾਰੇ ਵੱਖ-ਵੱਖ ਭਾਸ਼ਾਵਾਂ ਬੋਲਦੇ ਸਨ, ਉਹਨਾਂ ਦੇ ਮਜ਼ਹਬ ਵੱਖਰੇ ਸਨ, ਪਰ ਉਹ ਸਭ ਕਿਸਾਨ ਤੇ ਮਜ਼ਦੂਰ ਸਨ। ਤੇ ਜੇ ਇਹ ਕਿਹਾ ਜਾਏ ਕਿ ਕਿਸਾਨ ਅੰਦੋਲਨ ਸਿੱਖ ਅੰਦੋਲਨ ਸੀ, ਤੇ ਇਸ ਅੰਦੋਲਨ ਪ੍ਰਤੀ ਸੁਹਿਰਦਤਾ ਨਹੀਂ ਹੋਵੇਗੀ। ਇਸ ਅੰਦੋਲਨ ਨੇ ਜਮਾਤੀ ਏਕਾ ਤੇ ਸਮਾਜਿਕ ਸਾਂਝ ਉਸਾਰੀ ਤੇ ਉਸ ਦੇ ਦਮ ਤੇ ਅੰਦੋਲਨ ਜਿੱਤਿਆ। ਇਹ ਸਾਫ਼ ਹੈ ਕਿ ਹਕੂਮਤ ਲੋਕਾਂ ਨੂੰ ਮਜ਼ਹਬ, ਬੋਲੀ, ਜ਼ਾਤ ਅਤੇ ਦੇ ਵਿੱਚ ਵੰਡ ਕੇ ਸੈਕਸ਼ਨ ਬਾਈ ਸੈਕਸ਼ਨ ਉਹਨਾਂ ਤੇ ਰਿਪਰੈਸ਼ਨ ਕਰਦੀ ਹੈ। ਪਰ ਜਦੋਂ ਉਹ ਇਕੱਠੇ ਹੋ ਜਾਂਦੇ ਨੇ, ਜਦੋਂ ਉਹ ਸਮਝਣ ਲੱਗਦੇ ਹਨ ਕਿ ਇਹ ਲੜਾਈ ਸਾਂਝੀ ਹੈ, ਤਾਂ ਹੀ ਉਹਨਾਂ ਦੀ ਆਵਾਜ਼ ਇੱਕ ਆਵਾਜ਼ ਬਣਦੀ ਹੈ ਜਿਹਦੇ ਨਾਲ ਉਹ ਹਕੂਮਤੀ ਕਹਿਰ ਨੂੰ ਵੰਗਾਰ ਸਕਦੇ ਹਨ। ਤੇ ਅੱਜ ਲੋੜ ਹੈ ਉਸੇ ਤਰ੍ਹਾਂ ਹੀ ਕਿਸਾਨਾਂ ਤੋਂ ਸਿੱਖੀਏ ਕਿ ਸਾਡੇ ਕੋਲ ਜਮਾਤੀ ਏਕਾ ਤੇ ਜਿਹੜੀ ਸਾਡੀ ਸੱਭਿਆਚਾਰਕ ਸਮਾਜਿਕ ਸਾਂਝ ਹੈ, ਉਹੀ ਤੇ ਉਹੀ ਇੱਕ ਤਰੀਕਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
Pingalwara, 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 Pingalwara.